ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਗਗਰਾ ਦੇ ਲੋਕਾਂ ਨੇ ਨਗਰ ਕੌਂਸਲ ਦੇ ਖਿਲਾਫ ਕੀਤਾ ਪ੍ਰਦਰਸ਼ਨ। ਉੱਥੇ ਹੀ ਸਥਾਨੀ ਲੋਕਾਂ ਵੱਲੋਂ ਦੱਸਿਆ ਗਿਆ ਸੀ, ਜਦੋਂ ਸਾਡਾ ਪਿੰਡ ਨਗਰ ਕੌਂਸਲ ਦੀ ਜੂਹ ਦੇ ਵਿੱਚ ਆਇਆ ਸੀ ਤਾਂ ਨਗਰ ਕੌਂਸਲ ਵੱਲੋਂ ਇੱਥੇ ਵਾਟਰ ਸਪਲਾਈ ਦੀ ਮੋਟਰ ਲਗਾਈ ਗਈ ਸੀ, ਜੋ ਕਿ ਕਿਸੇ ਦੀ ਜ਼ਮੀਨ ਦੇ ਉੱਤੇ ਲਗਾਈ ਗਈ ਸੀ। ਹੋਰ ਉਹਨੂੰ ਉੱਥੇ ਯਕੀਨ ਦਿਵਾਇਆ ਗਿਆ ਸੀ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ, ਜਿਸ ਸਬੰਧੀ ਆਪਣੀ ਜ਼ਮੀਨ ਦੇ ਉੱਤੇ ਮੋਟਰ ਲਗਾਉਣ ਲਈ ਕਹਿ ਦਿੱਤਾ। ਪਿਛਲੇ ਲੰਬੇ ਸਮੇਂ ਤੋਂ ਹੀ ਉਹਨੂੰ ਇੱਕ ਸੰਘਰਸ਼ ਦੀ ਜ਼ਿੰਦਗੀ ਜੀਣਾ ਪੈ ਰਿਹਾ ਹੈ। ਉੱਥੇ ਹੀ ਉਹ ਦੱਸਿਆ ਕਿ ਜਦੋਂ ਦੀ ਨਗਰ ਕੌਂਸਲ ਨੇ ਮੈਨੂੰ ਨੌਕਰੀ ਦਿੱਤੀ ਹੈ, ਉਦੋਂ ਤੋਂ ਹੀ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਅੱਜ ਤਾਂ ਗੱਲ ਇੱਥੋਂ ਤੱਕ ਰਾਗੀ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੁਆਰਾ ਮੈਨੂੰ ਆ ਕੇ ਕਿਹਾ ਗਿਆ ਕਿ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਹੋਰ ਇਹ ਵੀ ਕਿਹਾ ਗਿਆ ਕਿ ਤੂੰ ਅਗਰ ਮੋਟਰ ਨੂੰ ਹੱਥ ਲਗਾਣਾ ਹੈ ਤਾਂ ਤੇਰੇ ਤੇ ਪਰਚਾ ਕਰਵਾਇਆ ਜਾਏਗਾ। ਉੱਥੇ ਹੀ ਉਹਨੇ ਕਿਹਾ ਕਿ ਮੇਰੀ ਜ਼ਮੀਨ ਦੇ ਉੱਤੇ ਹੀ ਮੋਟਰ ਲਗਾ ਕੇ ਮੈਨੂੰ ਇਦਾਂ ਦੀ ਤਾਨਾਸ਼ਾਹੀ ਦਿਖਾਣਾ ਚੰਗੀ ਗੱਲ ਨਹੀਂ ਹੈ। ਉੱਥੇ ਹੀ ਲੋਕਾਂ ਨੇ ਇਕੱਠੇ ਹੋ ਕੇ ਨਗਰ ਕੌਂਸਲ ਦੇ ਖਿਲਾਫ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਉਹ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਗਰ ਇਹਨੂੰ ਨੌਕਰੀ ਤੋਂ ਕੱਢਿਆ ਤਾਂ ਨਗਰ ਕੌਂਸਲ ਦਾ ਗਿਰਾਵ ਕੀਤਾ ਜਾਵੇਗਾ ਔਰ ਨਗਰ ਕੌਂਸਲ ਦੇ ਬਾਹਰ ਪ੍ਰਦਰਸ਼ਨ ਵੀ ਕੀਤੇ ਜਾਣਗੇ। ਪਹਿਲਾਂ ਤਾਂ ਲੋਕਾਂ ਨੂੰ ਯਕੀਨ ਵਿੱਚ ਲੈ ਕੇ ਲੋਕਾਂ ਦੀ ਜ਼ਮੀਨਾਂ ਦੇ ਉੱਤੇ ਮੋਟਰ ਲਗਾ ਦਿੱਤੀ ਜਾਂਦੀ ਹੈ, ਜਦੋਂ ਉਹ ਆਪਣੀ ਜ਼ਮੀਨ ਦਾ ਹੱਕ ਮੰਗਣ ਲਈ ਖੜੇ ਹੁੰਦੇ ਹਨ ਤਾਂ ਪ੍ਰਸ਼ਾਸਨ ਹੀ ਉਹਦੇ ਖਿਲਾਫ ਖੜਾ ਹੋ ਜਾਂਦਾ ਹੈ। ਇਹ ਕਿੱਥੋਂ ਦਾ ਇਨਸਾਫ ਹੈ?
ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਗਰੀਬੋਂ ਦਾ ਹੱਕ ਇੱਥੇ ਰੱਖ। ਗਰੀਬਾਂ ਦਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸੁਜਾਨਪੁਰ ਕਮੇਟੀ ਮੁਰਦਾਬਾਦ। ਸੁਜਾਨਪੁਰ ਕਮੇਟੀ ਮੁਰਦਾਬਾਦ। ਸੁਜਾਨਪੁਰ ਕਮੇਟੀ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਕੁਝ ਕੁਝ ਸਮੇਂ ਕੁਝ ਇੱਥੇ ਸਾਡੀ ਜਗ੍ਹਾ ਤੋਂ ਹੁੰਦੀ, ਕੁਝ ਸਮੇਂ ਵੀ ਪਾ ਕੇ ਕਹਿੰਦੇ ਵੀ ਇੱਥੇ ਇੱਥੇ ਕਰੋ ਬੋਰ। ਅਸੀਂ ਦੇ ਦਿੱਤੀ ਜਗ੍ਹਾ ਦਿੱਤੀ, ਬੋਰ ਕਰਾਤਾ। ਕੁਝ ਕਮੇਟੀ ਘਰ ਦੇ ਬੰਦੇ ਆਏ, ਕਹਿੰਦੇ ਵੀ ਤੁਹਾਨੂੰ ਇੱਕ ਬੰਦੇ ਨੂੰ ਨੌਕਰੀ ਮਿਲੇਗੀ। ਮੈਂ ਕਿਹਾ ਠੀਕ ਹੈ ਜੀ। ਇਹ ਇਹ ਹੁਣ ਧੱਕਾ ਮੈਂ ਮੇਰਾ ਬਹੁਤ ਬਹੁਤ ਮੇਰਾ ਕਰ ਰਿਹਾ, ਧੱਕਾ ਬਹੁਤ ਧੱਕਾ ਕਰ ਰਿਹਾ। ਕੁਝ ਸਾਡਾ ਸਾਡੇ ਪਿੰਡ ਦਾ ਜਿਹੜਾ ਪਾਣਾ ਕਹਿੰਦੇ ਵੀ ਮੋਹਤਬਾਰ ਸਾਡਾ ਐਮਸੀ, ਇਹ ਤੇ ਮੇਰੇ ਕਹਿੰਦੇ ਵੀ ਬਰਬਰ ਖਿਲਾਫ ਆ। ਅਸੀਂ ਆ ਆਮ ਆਦਮੀ ਪਾਰਟੀ ਦੇ ਬੰਦੇ, ਵਰਕਰ ਬੰਦੇ ਅਸੀਂ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਬੰਦੇ ਆ। ਇਹ ਮੇਰਾ ਧੱਕਾ ਧੱਕਾ ਕਰ ਰਿਹਾ। ਛੋਟੇ ਛੋਟੇ ਮੇਰੇ ਬੱਚੇ ਮੇਰੇ ਆ, ਛੋਟੇ ਛੋਟੇ ਮੇਰੇ ਬੱਚੇ ਮੇਰੇ। ਇਹ ਸੱਤ ਹਜ਼ਾਰ ਰੁਪਏ ਮੈਨੂੰ ਤਨਖਾਹ ਦੇ ਦੇ ਮੈਨੂੰ ਸੱਤ ਹਜ਼ਾਰ ਰੁਪਈਆ। ਇਹ ਮੈਨੂੰ ਕਹਿ ਰਿਹਾ ਵੀ ਤੂੰ ਕਮੇਟੀ ਘਰ ਆ ਕੰਮ ਕਰਨ। ਕਮੇਟੀ ਘਰ ਮੈਂ ਕਿਸੇ ਕੰਮ ਕਰਾਂਗਾ? ਸੱਤ ਹਜ਼ਾਰ ਮੇਰੀ ਉੱਥੇ ਬਾਰਾਂ ਨਹੀਂ ਖਾਂਦੀ ਸਰ। ਸਰ ਮੇਰੀ ਸੱਤ ਹਜ਼ਾਰ ਮੇਰੀ ਬਿਲਕੁਲ ਨਹੀਂ ਬਾਰਾਂ ਖਾਂਦੀ। ਸੱਤ ਹਜ਼ਾਰ ਮੈਂ ਆਪਣਾ ਟੱਬਰ ਪਾਲਾਂਗਾ ਜਾਂ ਸੱਤ ਹਜ਼ਾਰ ਮੈਂ ਆਪਣੇ ਕਰਾਂਗਾ? ਤਨਖਾਹ ਪਾਉਂਦੇ ਆ, ਕਦੀ ਦੋ ਮਹੀਨੇ ਬਾਅਦ ਪਾਤੀ, ਕਦੀ ਤਿੰਨ ਮਹੀਨੇ ਬਾਅਦ ਪਾਤੀ, ਤਿੰਨ ਮਹੀਨੇ। ਉਹ ਦੇਖੋ, ਸੱਤ ਹਜ਼ਾਰ ਮੈਂ ਕੀ ਕਰਾਂਗਾ? ਆਪਣਾ ਘਰ ਚਲਾਵਾਂਗਾ ਆਪਣਾ ਜਾਂ ਮੈਂ ਕੀ ਕਰਾਂਗਾ ਆਪਣਾ?
ਕਿਹੜੀ ਜਗ੍ਹਾ ਤੇ ਬੋਰ ਕਰਵਾਇਆ ਗਿਆ ਸੀ?
ਇਹ ਬਿੱਟੂ ਪਰ ਪ੍ਰਧਾਨ ਦੇ ਟਾਈਮ ਟਾਈਮ ਤੇ ਸਮਝ।
ਪੁਲਿਸ ਵਾਲੇ ਆ ਕੇ ਤੁਹਾਨੂੰ?
ਨਗਰ ਉਸਨੇ ਉਹ ਤੱਕ ਕਹਿੰਦੇ ਜੇ ਤੂੰ ਮੋਟਰ ਬੰਦ ਕੀਤੀ, ਤੈਨੂੰ ਤੈਨੂੰ ਅਸੀਂ ਤੈਨੂੰ ਅੰਦਰ ਵੀ ਅ- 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 ਅੰਦਰ ਕਰਾਵਾਂਗੇ ਤੈਨੂੰ। ਮੇਰੀ ਮੇਰੀ ਜਗ੍ਹਾ ਤੇ ਬਸ ਮੋ- ਮੋਟਰ ਪੁੱਟੀ ਜਾਏ ਬਸ, ਮੈਨੂੰ ਇਹੀ ਚਾਹੀਦਾ ਹੱਕ ਮੈਨੂੰ ਬਸ। ਜਾਂ ਤੇ ਮੈਂ ਮੈਨੂੰ ਜਾਂ ਤਿੰਨ ਮਹੀਨੇ ਮੇਰੀ ਮੇਰੀ ਤਨਖਾਹ ਦੇਵੋ ਜਾਂ ਮੇਰੀ ਇੱਥੇ ਤਨਖਾਹ ਮੇਰੀ ਮੇਰੀ ਲਓ ਬਸ ਮੇਰੀ।
ਪਾਣੀ ਦੇ ਕੀ ਹਾਲਾਤ ਹੈ?
ਪਾਣੀ ਬਹੁਤ ਬਹੁਤ ਸਾਰੇ ਗੰਦੀ ਬੜੀ ਹੈਗੀ ਹੈ, ਬਹੁਤ ਬਹੁਤ ਗੰਦੀ ਹੈ ਪ- ਪਾਣੀ ਆ ਰਹੀ ਹੈ। ਸਾਰਾ ਪਿੰਡ ਪਾ ਪਾਣੀ ਪੀ ਰਹੇ ਤੇ ਗੰਦਾ ਪਾ ਪਾਣੀ ਪੀ ਰਹੇ ਪੀ ਰਿਹਾ, ਲੋਕ ਗੰਦਾ ਪਾਣੀ ਪੀ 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 ਕਰਦੇ ਆ। ਮੈਨੂੰ ਨੌਕਰੀ, ਹਾਂਜੀ, ਮੈਨੂੰ ਨੌਕਰੀ ਬਾਰ ਬਾਰ ਕਰਦਾ ਮੈਨੂੰ ਇਹਨੇ। ਅੱਜ ਤਿੰਨ ਮਹੀਨੇ ਹੋ ਗਏ, ਗਿਆਰਾਂ ਮਹੀਨੇ ਬਾਅਦ ਬਾਰਾਂ ਮਹੀਨੇ ਜਵਾਬ ਦੇ ਦੇ ਲਿਆ ਮੈਨੂੰ ਉਹਨੇ। ਅੱਜ ਇਹ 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 ਸਾਹਿਬ ਆਏ ਆਏ ਤੇ ਮੌਕੇ ਤੇ ਇੱਥੇ ਆਏ, ਅੱਜ ਆਏ ਇਹ ਸਾਹਿਬ ਆਏ, ਉਹ ਵੀ ਐਮਸੀ ਵੀ ਨਾਲ ਨਹੀਂ ਆਏ। ਮੈਂ ਐਮਸੀ ਕੋ ਦੋ ਵਾਰੀ ਗਿਆ, ਮੈਂ ਤੇ ਮੇਰੀ ਘਰ ਦੀ ਮੇਰੀ, ਮੈਂ ਕੁੱਦੂ ਪ੍ਰਧਾਨ ਨੂੰ ਗਿਆ, ਇਹ ਉਹੀ ਪ੍ਰਧਾਨ ਨੇ ਮੇਰੀ ਡਿਊਟੀ ਲਾਈ।
ਗੱਲ ਨਹੀਂ ਸੁਣਦਾ ਕੋਈ ਵੀ ਤੇ।
ਇਹ ਇਹ ਕੁੱਦੂ ਪ੍ਰਧਾਨ ਨੇ ਮੇਰੀ ਲਾਈ ਵੀ ਨਾ ਵੀ ਅਜੇ ਕੁਮਾਰ, ਨੌਕਰੀ ਤੈਨੂੰ ਮਿ- ਮਿਲੇਗੀ ਤੈਨੂੰ, ਇਹ ਜਗ੍ਹਾ ਤੇਰੀ ਹੈ, ਤੇਰੀ ਜਗ੍ਹਾ ਰਹਿਣੀ ਹੈ, ਤੂੰ ਮਾਲਕ ਹੈ ਇਸ ਜਗ੍ਹਾ ਜਗ੍ਹਾ ਦਾ। ਅੱਜ ਜੇ ਈਓ ਸਾਹਿਬ ਆਏ- ਅੱਜ ਆਏ ਜਿਹੜੇ ਜਿਹਦੀ ਕਹਿੰਦੇ ਕਹਿੰਦੇ ਸਰਕਾਰੀ ਜਗ੍ਹਾ ਹੈਗੀ ਆ, ਮੈਂ ਕਿਹਾ ਮੇਰੀ ਇਹ ਜਗ੍ਹਾ ਸਰਕਾਰੀ ਹੈ, ਇਹ ਜਗ੍ਹਾ ਮੇਰੀ ਘਰ ਜਗ੍ਹਾ ਹੈਗੀ ਇੱਥੇ। ਮੇਰੇ ਕਿਹੜੇ ਪਿੰਡ ਤੋਂ ਪੁੱਛੋ ਜਾ ਕੇ ਵੀ ਜਗ੍ਹਾ ਕਿ ਕਿਹਦੀ ਜਗ੍ਹਾ ਜਗ੍ਹਾ ਹੈਗੀ ਆ, ਇਹ ਜਗ੍ਹਾ ਮੇਰੀ ਆ।
ਘਰ ਦੀ ਜਗ੍ਹਾ ਹੈਗੀ ਆ ਤੇ ਇਹ ਆ ਈਓ ਸਾਹਿਬ ਆਏ ਦੇ ਸੀ, ਮੇਰੇ ਘਰ ਵਾਲੇ ਕੱਢੀਏ ਚਲੀਏ ਕਮੇਟੀ ਤੋਂ, ਨੌਕਰੀ ਤੋਂ ਬਾਹਰ ਕੱਢੀਏ। ਤੇ ਆਖਦੇ ਸੀ ਭਲਾ ਇਹਨੇ ਨਹੀਂ ਰੱਖਣਾ, ਇਹਦੇ ਥਾਰ ਕੋਈ ਹੋਰ ਬੰਦਾ ਰੱਖ ਸਕਦੇ ਆ। ਭਲਾ ਇਹ ਤਿੰਨ ਮਹੀਨੇ ਆਏ ਨਹੀਂ ਇੱਥੇ ਕੰਮ ਕਰਨ ਤੇ ਨਹੀਂ। ਸਾਨੂੰ ਇਹ ਇਹਦੇ ਭਲਾ ਸ- ਮੋਟਰ ਸਾਨੂੰ ਕਹਦੇ ਭਲਾ ਪਰਚਾ ਪੁਰਚਾ ਕਰ ਦੇਣਾ ਹੈ ਤੇ ਜੇ ਸਾਨੂੰ ਮੋਟਰ ਨਹੀਂ ਸਾਨੂੰ ਚਲਾਉਣ ਦਿੱਤੀ ਤੇ ਨਹੀਂ। ਇਹ ਈਓ ਸਾਹਿਬ ਆਖੀਏ ਇਹ ਸਾਨੂੰ, ਸਾਡੇ ਨਿੱਕੇ ਨਿੱਕੇ ਬੱਚੇ ਆ, ਹੈਂ ਕਿੱਥੇ ਜਾਣਾ? ਹਾਂਜੀ।
ਕਿਹੜੀ ਜਗ੍ਹਾ ਤੇ ਮੋਟਰ ਲਾਈ ਹੈ?
ਹਾਂਜੀ।
ਕਿਹੜੀ ਜਗ੍ਹਾ ਤੇ ਮੋਟਰ?
ਇਹ ਸਾਡੀ ਜਗ੍ਹਾ ਤੇ ਲਾਈ ਦੀ ਖਰਾਜ ਤੇ, ਹਾਂਜੀ।
ਸਰ, ਅੱਜ ਜਿਹੜਾ ਗਗਰਾਹ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਨਗਰ ਕੌਂਸਲ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਇਹ ਤੇ ਗਰੀਬ ਆਦਮੀ ਨਾਲ ਬਹੁਤ ਧੱਕਾ ਹੋਇਆ ਤੇ ਬੜੀ ਬੇਇਨਸਾਫੀ ਹੋਈ ਆ। ਮੈਨੂੰ ਇਹਨੇ ਆਣ ਕੇ ਦੱਸਿਆ, ਮੇਰੀ ਦੁਕਾਨ ਤੇ ਆਇਆ। ਮੈਂ ਰਜੇਸ਼ ਕੁਮਾਰ ਲਾਟੂ, ਆਮ ਆਦਮੀ ਪਾਰਟੀ ਦਾ ਵਰਕਰ ਆ। ਮੈਂ ਆਪਣੇ ਜ਼ਿਲ੍ਹਾ ਪਰ ਹਲਕਾ ਪ੍ਰਧਾਨ ਮੰਟੂ ਜੀ ਨਾਲ ਵੀ ਗੱਲ ਕੀਤੀ, ਘੋਦੂ ਪ੍ਰਧਾਨ ਨਾਲ ਵੀ ਗੱਲ ਕੀਤੀ। ਇਹ ਕਹਿੰਦਾ ਵੀ ਆਪਾਂ ਐਮਸੀ ਨਾਲ ਵੀ ਗੱਲ ਕੀਤੀ ਸੀ। ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਇਹਦੇ ਨਿੱਕੇ ਨਿੱਕੇ ਬੱਚੇ ਆ, ਸਾਰੇ ਪਿੰਡ ਨੂੰ ਪਤਾ ਆ, ਜਿਹੜਾ ਮਰਜ਼ੀ ਆਂਢੀ ਗੁਆਂਢੀ ਪੁੱਛ ਲਓ ਆਣ ਕੇ, ਹਰ ਇੱਕ ਬੰਦਾ ਤੁਸੀਂ ਪੁੱਛ ਕੇ ਜਾਇਓ, ਜਗ੍ਹਾ ਇਹਦੀ ਆ। ਇਹਨੂੰ ਨੌਕਰੀ ਦੇਣ ਦਾ ਲਾਲਚ ਦੇ ਕੇ ਇਹਦੀ ਮਾਂ ਕੋਲੋਂ ਤੇ ਜਗ੍ਹਾ ਇਹਨਾਂ ਨੇ ਬੋਰ ਕਰਾ ਲਿਆ। ਹੁਣ ਉਹ ਕਹਿੰਦਾ ਜਾਂ ਤੇ ਮੇਰਾ ਬੋਰ ਪੁੱਟ ਲਓ ਜਾਂ ਫਿਰ ਮੈਨੂੰ ਨੌਕਰੀ ਦਿਓ। ਉਹ ਸਾਢੇ ਸੱਤ ਹਜ਼ਾਰ ਰੁਪਏ ਨਾਲ ਕਮੇਟੀ ਘਰ ਵੀ ਕੰਮ ਕਰੇਗਾ, ਇੱਥੇ ਮੋਟਰ ਵੀ ਚਲਾਏਗਾ ਤੇ ਉਹਦਾ ਘਰ ਕਿੱਦਾਂ ਚੱਲੇਗਾ ਗਰੀਬ ਆਦਮੀ ਦਾ?
ਜਾ ਕੇ ਇਹ ਮੋਟਰ ਇਹਦੀ ਜਨਾਨੀ ਚਲਾ ਲੈਂਦੀ ਸੀ, ਆਪ ਉਹ ਦਿਹਾੜੀ ਲਾਉਂਦਾ ਸੀ ਚਾਰ ਪੰਜ ਸੌ ਰੁਪਏ ਜਾ ਕੇ, ਤੇ ਚਲੋ ਵਧੀਆ ਰੋਟੀ ਦਾ ਗੁਜ਼ਾਰਾ ਹੋਣ ਡਿਆ ਸੀ। ਪਰ ਇਹ ਬਹੁਤ ਬੇਇਨਸਾਫੀ ਹੋਈ ਆ। ਮੈਂ ਕਮੇਟੀ ਘਰ ਦੇ ਪ੍ਰਧਾਨ ਨੂੰ, ਵਾਈਸ ਪ੍ਰਧਾਨ ਨੂੰ ਹੱਥ ਜੋੜ ਕੇ ਕਹਿੰਦਾ ਵੀ ਇਸ ਆਦਮੀ ਨੂੰ ਤੁਸੀਂ ਪਿੰਡ ਦੇ ਵਿੱਚ, ਵਾਰਡ ਦੇ ਵਿੱਚ ਆਣ ਕੇ ਪਹਿਲਾਂ ਪਤਾ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਪਤਾ ਕਰੋ ਆਣ ਕੇ, ਤੇ ਆ ਕੇ ਪਤਾ ਕਰੋ ਵੀ ਇਹਦੇ ਘਰ ਦੇ ਹਾਲਾਤ ਕਿੱਦਾਂ ਦੇ ਆ। ਇੱਕ ਸਾਢੇ ਸੱਤ ਹਜ਼ਾਰ ਰੁਪਏ ਨਾਲ ਤੁਸੀਂ ਜੇ ਉਹਨੂੰ ਕਮੇਟੀ ਘਰ 'ਚ ਵੀ ਕੰਮ ਕਰਵਾਉਣਾ ਤੇ ਉਹਦੀ ਪੰਦਰਾਂ ਹਜ਼ਾਰ ਰੁਪਏ ਤਨਖਾਹ ਕਰੋ, ਅਕਸਰ ਉਹਦਾ ਘਰ ਤੇ ਚੱਲੇ, ਤੇ ਜਾਂ ਫਿਰ ਉਹਨੂੰ ਸਾਢੇ ਸੱਤ ਹਜ਼ਾਰ ਰੁਪਏ ਜੋ ਕਮੇਟੀ ਘਰ ਵੀ ਘਰ ਕਰੇਗਾ, ਇੱਥੇ ਵੀ ਮੋਟਰ ਵੀ ਚਲਾਏਗਾ ਤੇ ਉਹਦਾ ਘਰ ਕਰੇ। ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਔਰ ਮੈਂ ਸ਼ਿਵ ਸੈਨਾ ਪੰਜਾਬ, ਸਮਾਜਵਾਦੀ ਪਾਰਟੀ ਪੰਜਾਬ ਯੂਥ ਵਿੰਗ ਦਾ ਉਪ ਪ੍ਰਧਾਨ ਵੀ ਹੈਗਾ ਆ। ਮੈਂ ਹੱਥ ਜੋੜ ਕੇ ਕਮੇਟੀ ਘਰ ਵਾਲਿਆਂ ਨੂੰ, ਪ੍ਰਧਾਨ ਨੂੰ, ਵਾਈਸ ਪ੍ਰਧਾਨ ਨੂੰ ਬੇਨਤੀ ਕਰਦਾ ਆ ਵੀ ਇਸ ਨੂੰ ਦੁਬਾਰਾ ਨੌਕਰੀ ਤੇ ਰੱਖਿਆ ਜਾਏ, ਇਸ ਗਰੀਬ ਆਦਮੀ ਦੀਆਂ ਬਦਦੁਆਵਾਂ ਨਾ ਲਈਆਂ ਜਾਣ ਤੇ ਇਹਦੇ ਨਾਲ ਇਨਸਾਫ ਹੋਵੇ।
ਕਿਹੜਾ ਪਿੰਡ ਹੈ?
ਬੋਧਰਾਜ ਜੀ, ਗਗਰਾਂ ਪਿੰਡ ਤੋਂ, ਵਾ- ਵਾਟਰ ਬ੍ਰੇਕ ਤੋਂ ਸੁਜਾਨਪੁਰ।
ਸਰ ਕਿ ਸਰ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ ਨਗਰ ਕੌਂਸਲ ਦੇ ਖਿਲਾਫ, ਕੀ
ਇਹ ਜੀ ਕਮੇਟੀ ਦੇ ਖਿਲਾਫ ਕੀਤਾ ਆ, ਸਾਡੇ ਗਰੀਬ ਬੰਦੇ ਨਾਲ ਧੱਕਾ ਕਰ ਰਹੇ ਆ। ਇਹ ਮਾੜਾ ਬੰਦਾ ਵਿਚਾਰਾ, ਇਹ ਕੁਝ ਸਿਆਣ ਸਾਡੇ ਪਿੰਡ ਦੇ ਸ਼ਰਾਰਤੀ ਤਬਕਾ ਜਿਹੜੇ ਇਹਨੂੰ ਕਢਾਉਣਾ ਚਾਹੁੰਦੇ ਆ। ਮਾੜੇ ਬੰਦੇ ਨੂੰ ਰੋਟੀ ਨਹੀਂ ਖਾਣਾ ਦੇਖ ਕੇ ਸਿਖਾਉਂਦੇ। ਬਾਕੀ ਕੋਈ ਵੀ ਪੈਪ ਵੇਖ ਲਓ, ਨਾਲੀਆਂ ਦੇ ਵਿੱਚ ਸਾਰੇ ਕਿਤੇ ਗੰਦ ਪਲਾਏ ਕਰਦੇ ਆ। ਕੁਝ ਸਮਾਂ ਪਹਿਲੇ ਇੱਥੇ ਆਏ ਸੀ, ਉਦੋਂ ਮੈਂ ਵੀ ਵਿੱਚ ਬੈਠੇ ਦਾ ਸੀ, ਮੈਂ ਨਾਲ ਹੀ। ਉਦੋਂ ਅਸੀਂ ਉਦੋਂ ਵੀ ਅਸੀਂ ਇਹੋ ਹੀ ਮੰਗ ਰੱਖੀ ਕਿ ਮੁੰਡੇ ਨੂੰ ਪੱਕਾ ਕਰੋ। ਇਹਨੂੰ ਹੁਣ ਬਾਰਾਂ ਚੌਦਾਂ ਸਾਲ ਹੋਏ ਆ ਇਹਨੂੰ ਕਮੇਟੀ ਦੇ ਵਿੱਚ ਇੱਥੇ ਕੰਮ ਕਰਦੇ। ਹੁਣ ਇਹ ਵਿਚਾਰਾ ਬਾਹਰ ਕਿੱਥੇ ਜਾ ਕੇ ਧੱਕੇ ਖਾਏਗਾ? ਤੇ ਇਹ ਬਹੁਤ ਵੱਡਾ ਇਹਦੇ ਨਾਲ ਧੱਕਾ ਕੀਤਾ ਆ। ਅਗਰ ਜੇ ਇਹਨਾਂ ਸਾਡੀ ਮੰਗ ਨਹੀਂ ਕੀਤੀ ਤੇ ਅਸੀਂ ਕੋਈ ਹੋਰ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਕਮੇਟੀ ਦੇ ਵਿੱਚ ਜਾ ਕੇ ਵੀ ਧਰਨਾ ਦੇਵਾਂਗੇ ਔਰ ਇਹ ਬੰਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਚਾਹੇ ਜੋ ਮਰਜ਼ੀ ਹੋ ਜਾਏ।
ਤੁਹਾਡਾ ਕਿਹੜਾ ਪਿੰਡ ਹੈ?
ਬਿਮਲਾ ਦੇਵੀ। ਇਹੀ ਗਗਰਾਂ ਹੀ।
ਇਹ ਕੀ ਮਾਮਲਾ ਜਿਹੜਾ ਅੱਜ ਜਗ੍ਹਾ?
ਹਾਂਜੀ, ਇਹ ਜੀ ਬੋਰ ਇਹਦੀ ਮੰਮੀ ਜਦੋਂ ਜਿੰਦੀ ਸੀ ਨਾ ਜੀਤੋ ਦੇਵੀ, ਤੇ ਉਹਨਾਂ ਦੇ ਨਾਲ ਉਸ ਟਾਈਮ ਵੀ ਅਸੀਂ ਇਸੀ ਜਗ੍ਹਾ 'ਚ ਅਸੀਂ ਵੀ ਉਦੋਂ ਨਾਲ ਹੀ ਜਦੋਂ ਇਹ ਬੋਰ ਦੀ ਉਹਨਾਂ ਕੀਤਾ ਹੈ। ਹੁਣ ਪਤਾ ਨਹੀਂ ਬਿੱਟੂ ਪ੍ਰਧਾਨ ਆਇਆ ਸੀ ਕਿ ਕੌਣ ਆਇਆ ਸੀ ਜਦੋਂ ਇਹ ਬੋਰ ਕਰਵਾਇਆ, ਤੇ ਉਦੋਂ ਦਾ ਇਹ ਪਾਣੀ ਪੂਣੀ ਚੱਲਦਾ, ਚਲੋ ਜਿੱਧਰ ਜਿੱਧਰ ਥੋੜੇ ਜਗ੍ਹਾ ਚੱਲ ਚੜਦਾ, ਥੋੜੀ ਜਗ੍ਹਾ ਨਹੀਂ ਚੜਦਾ। ਤੇ ਉਦੋਂ ਦੇ ਦੁਨੀਆ ਭਰੀ ਭਰੀ ਪੀਂਦੇ ਤੇ ਨਾ ਪਾਣੀ। ਤੇ ਹੁਣ ਇਹ ਅੱਜ ਕਹਿੰਦੇ ਨੇ ਕਿ ਉਹ ਆਇਆ ਦਾ ਸੀ ਅਫਸਰ ਕੋਈ, ਤੇ ਉਹਨੂੰ ਕਹਿੰਦੇ ਕਿ ਤੁਸੀਂ ਡਿਊਟੀ ਡਿਊਟੀ ਨਹੀਂ ਆਏ, ਪਤਾ ਨਹੀਂ ਨੌਕਰੀ ਨਾਕਰੀ ਦਾ ਕੋਈ ਚੱਕਰ ਹੈ।
ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਜੀਤੋ ਦੀ ਹੈ ਜੀ।
ਤੇ ਨਗਰ ਕੌਂਸਲ ਨੇ ਕਿਉਂ ਬੋਰ ਕਰਵਾਇਆ ਸੀ ਇੱਥੇ?
ਉਹਨਾਂ ਨੂੰ ਇਹੀ ਪਾਣੀ ਉੱਪਰ ਨਹੀਂ ਆਂਦਾ, ਦੂਸਰੇ ਬੋਰ ਚੋਂ ਨਹੀਂ ਆਂਦਾ। ਤੇ ਕਹਿੰਦੇ ਉਹ ਖਰਾਬ ਹੀ ਬੋਰ, ਤੇ ਫਿਰ ਕਹਿੰਦੇ ਕਿ ਛੋਟਾ ਬੋਰ ਹੋਏਗਾ ਤੇ ਸਾਰੇ ਪਿੰਡ ਨੂੰ ਪਾਣੀ ਮੁਣਾ, ਤੇ ਪਾਣੀ ਤਾਂ ਵੀ ਨਹੀਂ ਪੂਰਾ ਪੁੱਜਦਾ ਸਾਡਾ। ਅਸੀਂ ਕਨੈਕਸ਼ਨ ਲਵਾਈਏ, ਬੋਰ ਕਰਵਾ- ਅਹ ਪਾਣੀ ਲਵਾਇਆ ਸੀ, ਤੇ ਸਾਡਾ ਕੋਈ ਜਦੋਂ ਨਵਾਂ ਨਵਾਂ ਲੱਗਾ ਤਿੰਨ ਚਾਰ ਮਹੀਨੇ ਪਾਣੀ ਚੱਲਿਆ, ਬਾਅਦ ਚ ਬੰਦ ਹੋਇਆ। ਫਿਰ ਅਸੀਂ ਬਿੱਲ ਭਰਦੇ ਰਹੇ ਭਰਦੇ ਰਹੇ, ਕੋਈ ਸਾ- ਸਾਢੇ ਸੱਤ ਹਜ਼ਾਰ ਤੋਂ ਦੇ ਕੇ ਨਾ ਨਗਦ, ਫਿਰ ਅਸੀਂ ਨਾਂ ਕਟਵਾਇਆ ਤੇ ਕਹਿੰਦੇ ਤੁਹਾਡਾ ਚੰਡੀਗੜ੍ਹ ਨਾਂ ਪੁੱਜੇਗਾ ਤੇ ਫਿਰ ਉਹ ਤਾਂ ਕਟਾਉਣਾ ਜੇ ਤੁਸੀਂ ਪੂਰਾ ਬਿੱਲ ਭਰੋਗੇ। ਫਿਰ ਅਸੀਂ ਭਰਿਆ ਤੇ ਫਿਰ ਉਹ ਤੁਹਾਡਾ ਨਾਂ ਕਟੋਏਦਾ ਉਦੋਂ ਦਾ ਕਨੈਕਸ਼ਨ ਤਾਂ ਕਨੈਕਸ਼ਨ ਉੱਥੇ ਹੀ ਹੈ ਲੱਗੇ ਦਾ, ਪਾਣੀ ਨਹੀਂ ਆਉਂਦਾ।
ਇਹਦੀ ਆਪਣੀ ਜਗ੍ਹਾ ਤੇ ਬੋਰ ਕਰਵਾਇਆ ਗਿਆ ਸੀ?
ਇਹ ਤੇ ਜੀਤੋ ਦਾ ਬੋਰ ਆ ਜੀ। ਹਾਂਜੀ, ਇਹ ਜਗ੍ਹਾ ਇਹਦੀ ਆਪਣੀ ਆ। ਇਹੀ ਪਾਣੀ ਵੀ ਚੱਲ ਸਾਨੂੰ ਵੀ ਪਾਣੀ ਦੀ ਹੋਏਗੀ ਮਹੱਲੇ ਵਿਹੜੇ ਨੂੰ ਪਾਣੀ ਦੀ, ਤਾਂ ਸਾਰਾ ਮਹੱਲਾ ਹੀ ਭਰਦਾ, ਸਾਰਾ ਪਿੰਡ ਪਾਣੀ ਇੱਥੋਂ ਲੈਂਦਾ ਇਹਦੇ ਘਰੋਂ ਪਾਣੀ। ਟੂਟੀ ਉਹ ਜਿੱਧਰ ਜਿੱਧਰ ਨਹੀਂ ਚੜਦਾ, ਸਾਰੇ ਲੋਕੀ ਇਹਦੇ ਘਰੋਂ ਭਰਦੇ ਆ ਪਾਣੀ। ਹਾਂ, ਕਿਉਂ ਝੂਠ ਕਿਉਂ ਮਾਰਨਾ? ਅਸੀਂ ਜਿਹੜੀ ਗੱਲ ਅਸਲੀ ਜੀ ਤੇ ਉਹੀ ਦੱਸਣੀ ਆ ਜੀ। ਅਸੀਂ ਕੋਈ ਉਹ ਥੋੜਾ ਵੀ ਇਹਦੇ ਵਿੱਚ ਸਾਨੂੰ ਕੋਈ ਹੇਰਾ ਫੇਰੀ ਸੀ। ਪਾਣੀ ਦੁਨੀਆ ਭਰਦੀ ਆ, ਜਿਹੜੇ ਸਾਰੇ ਮਹੱਲੇ ਨੂੰ ਪੁੱਛ ਲਓ, ਸਾਰੇ ਭਰਦੇ ਆ ਪਾਣੀ, ਅਸੀਂ ਵੀ ਭਰਨੇ ਆ। ਹਾਂ।
ਯਾਰ, ਇਹ ਕੀ ਕਾਰਨ ਹੈ ਜੀ?
ਜੀ, ਜਗ੍ਹਾ ਇਹਨਾਂ ਦੀ ਹੈ।
ਕਿੰਦੀ ਜਗ੍ਹਾ ਹੈ?
ਜੀਤੋ ਦੇਵੀ ਦੇ ਨਾਂ ਤੇ ਜਗ੍ਹਾ ਉਹਨਾਂ ਦੀ ਸੀ ਤੇ ਉਹਨਾਂ ਨੇ ਦਿੱਤੀ ਸੀ ਬੋਰ ਕਰਾਉਣ ਵਾਸਤੇ। ਆਹ ਤੇ ਹੁਣ ਭਾਈ ਉਹਨਾਂ ਨੂੰ ਇਹਨਾਂ ਨੂੰ ਨੌਕਰੀ ਵੀ ਦੇ- ਦੇਣੀ ਚਾਹੀਦੀ ਹੈ ਉਹਨਾਂ ਨੂੰ। ਜੇ ਆਪਣੀ ਜਗ੍ਹਾ ਦਿੱਤੀ ਤੇ ਨੌਕਰੀ ਵੀ ਦੇਣੀ ਚਾਹੀਦੀ ਹੈ। ਗਰੀਬ ਬੰਦੇ ਆ ਵਿਚਾਰੇ।
ਉਦੋਂ ਕਿਹਾ ਯਾਰ।
ਆਹੋ, ਤੇ ਚਲੋ ਜਗ੍ਹਾ ਵੀ ਇਹਨਾਂ ਨੂੰ ਦੇਣੀ ਚਾਹੀਦੀ ਹੈ ਵਿਚਾਰਿਆਂ ਨੂੰ। ਆਹੋ, ਛੋਟੇ ਛੋਟੇ ਬੱਚੇ ਆ ਵਿਚਾਰੇ ਦੇ, ਤੇ ਕਿੱਥੇ ਜਾਣਾ ਇਹਨਾਂ ਨੇ? ਨਾਲੇ ਜਗ੍ਹਾ ਦਿੱਤੀ ਤੇ ਚਲੋ ਨੌਕਰੀ ਤੇ ਦੇਣੀ ਚਾਹੀਦੀ ਇਹਨਾਂ ਨੂੰ। ਆਹੋ, ਹਾਂ।
ਕਿਹਦੇ ਵਾਸਤੇ ਜਗ੍ਹਾ ਦਿੱਤੀ ਹੈ ਜੀ?
ਹਾਂਜੀ।
ਕਿਹਦੇ ਵਾਸਤੇ ਜਗ੍ਹਾ ਦਿੱਤੀ ਉਹਨਾਂ ਨੇ?
ਇਹੋ ਨੀ ਵੀ ਨੌਕਰੀ ਵਾਸਤੇ ਹੀ। ਹਾਂ, ਨੌਕਰੀ ਵਾਸਤੇ ਵਾਅਦਾ ਕੀਤਾ ਦਾ ਸੀ ਕਹਿੰਦੇ ਇਹਨਾਂ ਨੇ, ਨੌਕਰੀ ਵਾਸਤੇ ਦਿੱਤੀ ਜਗ੍ਹਾ।